ਤੁਸੀਂ ਦੇਖ ਰਹੇ ਹੋ Bright Sun21 ਚੈਨਲ ਤੇ ਰਿਪੋਰਟ। ਡਾਕਟਰ ਸਾਹਿਬ, ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਕੀ ਕਰ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜੋ ਕਿ ਪੰਜਾਬ ਦੇ ਵਿੱਚ ਨਸ਼ੇ ਜ਼ਿਆਦਾ ਵਿਕਦੇ ਪਏ ਆ, ਉਸ ਬਾਰੇ ਕੋਈ ਚਾਨਣਾ ਪਾਓ।
ਸਰਕਾਰ ਨੇ, ਪੰਜਾਬ ਸਰਕਾਰ ਨੇ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਉਹ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਵਿੱਚ ਸਭ ਦਾ ਫਰਜ਼ ਬਣਦਾ ਇਸ ਵੇਲੇ ਜੋ ਪੰਜਾਬ ਦੀ ਹਾਲਾਤ ਜਿਹੜੇ ਗੜਬੜ ਪਿਛਲੇ ਟਾਈਮ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਕੀਤੇ ਹੈ, ਇਹ ਸਰਕਾਰ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਔਰ ਉਹਨਾਂ ਦੀ ਕੋਸ਼ਿਸ਼ ਜਿਹੜੀ ਸਕਸੈਸ ਹੋ ਰਹੀ ਆ, ਹੋਈ ਆ ਔਰ ਅੱਗੇ ਵੀ ਹੁੰਦੀ ਰਹੂਗੀ।
ਜੀ ਜੀ।
ਇਹ ਜਿਹੜਾ ਪੰਜਾਬ ਜਿਹੜਾ ਆ ਤਦੇ ਸੋਨੇ ਦੀ ਚਿੜੀਆ ਦੁਬਾਰਾ ਬਣੂਗਾ ਜਦੋਂ ਇਹ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਖਤਮ ਹੋਣਗੇ, ਕਿਉਂਕਿ ਨਸ਼ਾ ਇਸ ਤਰ੍ਹਾਂ ਦਾ ਆ ਜਿੱਦਾਂ ਇੱਕ ਨਸ਼ਾ ਨਹੀਂ, ਕਈ ਤਰ੍ਹਾਂ ਦੇ ਲੋਕ ਜਿਹੜੇ ਆ ਉਸ ਪਾਸੇ ਨੂੰ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਸ ਪਾਸੇ ਨੂੰ ਜਾ ਰਹੀ ਸੀ, ਜਿਹਦੇ ਵਿੱਚ ਆਪਣੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਬਹੁਤ ਵੱਡੀ ਇੱਕ ਕੋਸ਼ਿਸ਼ ਕੀਤੀ ਉਹਨਾਂ ਨੇ ਔਰ ਉਹ ਸਕਸੈਸ ਹੋਈ। ਔਰ ਗਾਹਾਂ ਵੀ ਕੋਸ਼ਿਸ਼, ਕਿਉਂਕਿ ਵੱਡ ਵੱਡੀਆਂ ਮਛਲੀਆਂ ਜਿਨ੍ਹਾਂ ਨੇ ਵੱਡੇ ਵੱਡੇ ਇਹਦੇ ਨਸ਼ੇ ਦੇ ਵਪਾਰੀ ਬਣ ਕੇ ਜਿਹੜਾ ਨਸ਼ਾ ਵੇਚਿਆ ਔਰ ਛੋਟੇ ਛੋਟਿਆਂ ਬੱਚਿਆਂ ਨੂੰ ਇਹ ਨਸ਼ਾ ਲਾਤਾ, ਔਰ ਉਸ ਨਸ਼ੇ ਤੋਂ ਬਚਣ ਲਈ ਜਿਹੜੀ ਸਰਕਾਰ ਨੇ ਐਡਮਿਨਿਸਟ੍ਰੇਸ਼ਨ ਦੀ ਮਦਦ ਲਈ, ਪੁਲਿਸ ਦੀ ਮਦਦ ਲਈ, ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਲਈ, ਔਰ ਉਹ ਮਦਦ ਸਕਸੈਸ ਹੋਈ। ਬੜੇ ਬੜੇ ਨਸ਼ਾ ਤਸਕਰ ਜੇ ਉਹਨਾਂ ਦਾ ਜਿਹੜਾ ਜਿੱਦਾਂ ਉਹਨਾਂ ਦੇ ਘਰਾਂ ਦੇ ਉੱਤੇ ਉਹਨਾਂ ਦੇ ਰੇਡ ਕੀਤੇ, ਉਹਨਾਂ ਦੇ ਘਰਾਂ ਨੂੰ ਜਿਹੜੇ ਜੇ ਸਾਬਤ ਹੋ ਗਏ ਉਹਨਾਂ ਨੂੰ ਉਹਨਾਂ ਦੇ ਘਰ ਢਾਏ ਗਏ। ਜਿਨ੍ਹਾਂ ਲੋਕਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਸੀਗੇ ਉਹਨਾਂ ਦਾ ਸਰਕਾਰ ਨੇ ਪੂਰਾ ਸੰਗਿਆਨ ਲਿਆ ਔਰ ਉਹਨਾਂ ਦਾ ਜਿਹੜਾ ਵੀ ਬਣਦਾ ਸੀਗਾ ਉਸ ਹਿਸਾਬ ਨਾਲ ਉਹਨਾਂ ਨੇ ਸਰਕਾਰ ਨੇ ਬਹੁਤ ਅੱਛਾ ਕੀਤਾ। ਮੈਂ ਤਾਂ ਮੈਡੀਕਲ ਐਸੋਸੀਏਸ਼ਨ ਪੰਜਾਬ ਦਾ ਚੇਅਰਮੈਨ ਹੋਣ ਦੇ ਨਾਤੇ ਆਯੁਰਵੈਦਿਕ ਐਸੋਸੀਏਸ਼ਨ ਦਾ, ਮੈਂ ਇਹ ਸਾਰੇ ਪੰਜਾਬ ਨੂੰ ਇੱਕ ਮੈਸੇਜ ਦਿੰਦਾ ਕਿ ਜਿੰਨੇ ਵੀ ਆਪਣੇ ਆਯੁਰਵੈਦਿਕ ਦੇ ਪ੍ਰੈਕਟੀਸ਼ਨਰ ਹੈਗੇ ਉਹਨਾਂ ਨੂੰ ਸਾਰਿਆਂ ਹਰ ਪਿੰਡ ਦੇ ਵਿੱਚ ਕਮ ਸੇ ਕਮ, ਜ਼ਿਆਦਾ ਨਹੀਂ ਮੈਂ ਕਹੂੰਗਾ ਤਾਂ ਦੋ ਦੋ ਚਾਰ ਚਾਰ ਹਰ ਪਿੰਡ ਦੇ ਵਿੱਚ ਮੇਰੇ ਸਾਥੀ ਬੈਠੇ ਹਨ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਇਹਦੇ ਬਾਰੇ ਸਮਝਾਇਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਕਿ ਇਹ ਨਸ਼ੇ ਜਿਹੜੇ ਕਿੰਨੇ ਖਤਰਨਾਕ ਹੈ। ਅਗਰ ਕੋਈ ਤੁਹਾਡੇ ਕੋਲ ਨਸ਼ਾ ਲੈਣ ਆਂਦਾ ਆ ਜਾਂ ਨਸ਼ੇ ਦੀ ਗੱਲ ਕਰਦਾ ਤੁਹਾਡੇ ਕੋਲ ਆ ਕੇ, ਉਸੇ ਟਾਈਮ ਤੁਸੀਂ ਆਪਣੀ ਜਿਹੜੀ ਜੇ ਜਾਣਕਾਰੀ ਜਿਹੜਾ ਨੇੜੇ ਪੁਲਿਸ ਸਟੇਸ਼ਨ ਹੈ ਜਾਂ ਐਡਮਿਨਿਸਟ੍ਰੇਟਰ ਆਫਿਸ ਹੈ ਉਹਦੇ ਵਿੱਚ ਉਹਦੀ ਜਾਣਕਾਰੀ ਦਿਓ ਕਿ ਫਲਾਣਾ ਬੰਦਾ ਜਿਹੜਾ ਉਹ ਨਸ਼ਾ ਲੈ ਰਿਹਾ ਜਾਂ ਨਸ਼ਾ ਵੇਚ ਰਿਹਾ, ਤੇ ਉਹਦੀ ਜਦੋਂ ਜਾਣਕਾਰੀ ਸਰਕਾਰ ਕੋਲ ਜਾਊਗੀ ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ ਔਰ ਤੁਸੀਂ ਉਸ ਨੂੰ ਜਿਹੜਾ ਆ ਉਹ ਉਸ ਸਮਾਜ ਦੀ ਤੁਸੀਂ ਸੇਵਾ ਕਰ ਰਹੇ, ਦਾ ਮਤਲਬ ਹੈ ਪੰਜਾਬ ਸਰਕਾਰ ਜਿਹੜੀ ਆ ਉਹਦੇ ਨਾਲ ਸਹਿਯੋਗ ਕਰ ਰਹੇ ਹੈ, ਕਿਉਂਕਿ ਕੱਲਾ ਕੋਈ ਵੀ ਸਰਕਾਰ ਕੱਲੀ ਜਿਹੜੀ ਅਗਰ ਚਾਹੇ ਤਾਂ ਕਿਸੇ ਵੀ ਚੀਜ਼ ਨੂੰ ਬੰਦ ਨਹੀਂ ਕਰ ਸਕਦੀ। ਉਹਦਾ ਬੰਦ ਕਰਨ ਦੇ ਵਿੱਚ ਸਹਿਯੋਗ ਜਿਹੜਾ ਆ ਆਮ ਪਬਲਿਕ ਦਾ ਸਹਿਯੋਗ ਹੈ।
ਔਰ ਉਹ ਸਹਿਯੋਗ ਲੈਣਾ ਜਿਹੜਾ ਬਹੁਤ ਜ਼ਰੂਰੀ ਆ। ਉਹ ਸਹਿਯੋਗ ਨਾਲ ਹੋਏਗਾ ਤਾਂ ਸਰਕਾਰ ਜਿਹੜੀ ਉਹ ਆਪਣਾ ਕੰਮ ਕਰੇਗੀ, ਸਹੀ ਸਮੂਥ ਕੰਮ ਜਿੱਦਾਂ ਕਰ ਰਹੀ ਹੈ, ਹੋਰ ਜ਼ਿਆਦਾ ਵਧੀਆ ਕੰਮ ਜਿਹੜਾ ਕਰੇਗੀ। ਔਰ ਆਉਣ ਵਾਲੇ 2027 ਦੇ ਵਿੱਚ ਵੀ ਮੈਂ ਉਮੀਦ ਨਹੀਂ ਕਰਦਾ, ਮੈਂ ਸ਼ੋਰ ਕਹਿੰਦਾ ਕਿ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਬਣੇਗੀ, ਇਹ ਸ਼ੋਰ ਹੈ।
ਡਾਕਟਰ ਸਾਹਿਬ, ਜਿਨ੍ਹਾਂ ਘਰਾਂ ਦੇ ਨਸ਼ੇ, ਜਿਹੜੇ ਨਸ਼ਾ ਵੇਚਣ ਦੇ ਸੌਦਾਗਰ ਸੀਗੇ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ, ਕੀ ਉਹਦੇ ਨਾਲ ਕੋਈ ਫਰਕ ਪਿਆ ਨਸ਼ਾ ਵੇਚਣ ਵਾਲਿਆਂ ਨੂੰ?
ਬਹੁਤ ਫਰਕ ਪੈਂਦਾ ਜੀ। ਸਮਾਜ ਨੂੰ ਜਦੋਂ ਜੇ ਇਦਾਂ ਦਾ ਕੰਮ ਹੁੰਦਾ, ਉਦੋਂ ਡਰ ਹੁੰਦਾ। ਜਦੋਂ ਵੀ ਕਿਸੇ ਵੀ ਸਮਾਜ ਦੇ ਜਿਹੜੇ ਜੇ ਦੋਸ਼ੀ ਲੋਕ ਹੈ, ਜਿਹੜੇ ਸਮਾਜ ਦਾ ਨੁਕਸਾਨ ਕਰਦੇ ਹੈ, ਉਹਨਾਂ ਲੋਕਾਂ ਦੇ ਅਗਰ ਜਦੋਂ ਪੀਲਾ ਪੰਜਾ ਚੱਲਦਾ ਹੈ ਤਾਂ ਪੂਰੇ ਇਲਾਕੇ ਦੇ ਵਿੱਚ ਇੱਕ ਦਹਿਸ਼ਤ ਹੋ ਜਾਂਦੀ ਕਿ ਇਸ ਇਲਾਕੇ ਦੇ ਵਿੱਚ ਪੀਲਾ ਪੰਜਾ ਚੱਲਿਆ ਆ ਤੇ ਇੱਥੇ ਆਪਣੇ ਆਪਣਾ ਸ਼ਾਂਤ ਹੋ ਜਾਓ, ਜਾਂ ਤਾਂ ਇੱਥੇ ਪੰਜਾਬ ਨੂੰ ਛੱਡ ਕੇ ਚੱਲ ਜਾਓ ਜਾਂ ਇਹ ਕੰਮ ਜਿਹੜਾ ਬੰਦ ਕਰ ਦਿਓ।
ਡਾਕਟਰ ਸਾਹਿਬ, ਕੀ ਅੱਗੇ ਵੀ ਕਾਰਵਾਈ ਇਸ ਤਰ੍ਹਾਂ ਹੀ ਚੱਲੀ ਰਹੇਗੀ ਜਿਹੜੇ ਨਸ਼ਾਗਰ ਸੌਦਾਗਰ ਹੈਗੇ ਆ ਉਹਨਾਂ ਦੇ?
ਜਿੰਨੀ ਦੇਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਹਿਣੀ ਹੈ, ਉਹ ਲਗਾਤਾਰ ਇਸੇ ਤਰ੍ਹਾਂ ਕਾਰਵਾਈਆਂ ਜਿਹੜੀਆਂ ਜੇ ਉਹ ਸਪੈਸ਼ਲੀ ਹੋਣੀਆਂ। ਔਰ ਇਹ ਕੰਮ ਜਿਹੜਾ ਹੈ, ਜਿੰਨੀ ਦੇਰ ਜੇ ਇਹ ਸਖਤੀ ਨਹੀਂ ਕੀਤੀ ਜਾਊਗੀ, ਇਹ ਕੰਮ ਬੰਦ ਨਹੀਂ ਹੋਏਗਾ। ਇਸ ਕੰਮ ਨੂੰ ਬੰਦ ਕਰਨ ਲਈ ਆਮ ਆਦਮੀ ਦੀ ਸਰਕਾਰ ਪਹਿਲੀ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਬਣੀ ਹੈ ਔਰ ਇਹ ਇੰਨੀ ਹਿੰਮਤ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ, ਇਹ ਆਮ ਆਦਮੀ ਪਾਰਟੀ ਹੀ ਕਰ ਸਕਦੀ, ਹੋਰ ਕੋਈ ਨਹੀਂ ਕਰ ਸਕਦਾ।
ਤੇ ਡਾਕਟਰ ਸਾਹਿਬ, ਜਿਹੜੇ ਮੈਡੀਕਲ ਨਸ਼ੇ ਆ, ਮੈਡੀਕਲ ਸਟੋਰ ਵੇਚਦੇ ਆ, ਉਹਨਾਂ ਦੇ ਪ੍ਰਤੀ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ?
ਬਿਲਕੁਲ, ਬਿਲਕੁਲ, ਬਿਲਕੁਲ। ਸਰਕਾਰ ਜਿਹੜੀ ਆ ਉਹ ਸਾਰੇ ਕੰਮਾਂ ਦੇ ਵਿੱਚ ਲੱਗੀ ਆ, ਹਰ ਪਾਸੇ ਕੰਮ ਹੋ ਰਿਹਾ। ਜਿਹੜੇ ਜੇ ਡਰੱਗਸ ਵੇਚਦੇ ਆ, ਦਵਾਈਆਂ ਵੇਚਦੇ ਗਲਤ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਆ ਔਰ ਹੋ ਰਹੀ ਆ।
Thank you doctor Sahib, thank you.